ਬੰਦਿਆਂ ਦਾ ਬਾਈ ਸਰੋਂ ਬੀਜਣ ਦਾ ਤਰੀਕਾ ਬਹੁਤ ਤਕੜਾ ਹੈ। ਚਾਰ ਲੱਖ ਵਾਲੀ ਮਸ਼ੀਨ ਨੂੰ ਵੀ ਫੇਲ ਕਰਦੇ ਆ ਬੰਦੇ। ਚਾਰ ਲੱਖ ਵਾਲੀ ਮਸ਼ੀਨ ਦਾ ਜਿਹੜਾ ਤਜਰਬਾ ਸਰੋਂ ਬੀਜਣ ਦਾ, ਉਹੀ ਤਜਰਬਾ ਆ ਬੰਦਿਆਂ ਦਾ ਹੈ।
ਹਾਂ ਬਾਈ।
ਉਹੀ ਟੈਕਨੋਲੋਜੀ ਇਹ ਵਰਤਦੇ। ਤੁਸੀਂ ਕਿ- ਕਿਵੇਂ ਵਰਤਦੇ ਹੋ ਬਾਈ ਤੁਸੀਂ? ਜਿਵੇਂ ਆਪਾਂ ਕਹਿੰਦੇ ਮਸ਼ੀਨਾਂ ਪੰਜ ਛੇ ਸੌ ਗ੍ਰਾਮ ਪਾਉਂਦੀ ਹੈ ਕਿੱਲੇ 'ਚ ਬੀਜ ਆ, ਪਰ ਬੰਦਾ ਦੋ ਕਿੱਲਿਆਂ ਦਾ ਬੀਜ ਪਾ ਦਿੰਦਾ ਕਿੱਲੇ 'ਚ।
ਹਾਂ ਬਈ, ਆਹ ਦੱਸਦੇ ਤੁਹਾਨੂੰ ਬਈ, ਨਵੇਂ ਮੁੰਡਿਆਂ ਵਾਸਤੇ ਆ। ਬਜ਼ੁਰਗ ਤਾਂ ਦੇਖ ਪਾ ਦਿੰਦੇ ਨੇ, ਉਹ ਬੁੱਢਿਆਂ ਦੇ ਹੋ ਗਏ ਹੁਣ ਗੋਡੇ ਨਹੀਂ ਚੱਲਦੇ, ਕੰਮ ਨਹੀਂ ਕਰਦੇ।
ਹੂੰ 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 ਹੂੰ
ਨਵੇਂ ਮੁੰਡਿਆਂ ਵਾਸਤੇ ਡੀਏਪੀ ਲੈ ਲਓ, ਵਿੱਚ ਦੇਖ ਲਓ ਬੀਜ ਪੰਜ ਛੇ ਕਿਲੋ ਡੀਏਪੀ ਦੇ।
ਡੀਏਪੀ ਕੇਅਰ ਲਾ ਲਓ।
ਹਾਂ, ਜੇ ਆਪਾਂ ਨਿਰੀ ਪਾ ਸਰੋਂ ਪਾਵਾਂਗੇ ਤਾਂ ਸੰਘਣੀ ਹੋ ਜੂਗੀ, ਬੀਜ ਵੱਧ ਪਊਗਾ।
ਅੱਛਾ। ਹੂੰ ਹਾਂ, ਵੀ ਇਹਦੇ ਨਾਲ ਮਸ਼ੀਨੀ ਬਿਜਾਈ ਹੋਊ ਜਿਵੇਂ ਮਸ਼ੀਨ ਕਰਦੀ ਹੈ।
ਬੀਜ ਮਹਿੰਗੇ ਬਈ ਅੱਜ ਕੱਲ, ਹਜ਼ਾਰ ਰੁਪਏ ਕਿਲੋ ਆਇਆ ਇਹ।
ਹੂੰ ਹਜ਼ਾਰ ਰੁਪਏ ਕਿਲੋ ਹੈ।
ਹਾਂ
ਤਜਰਬਾ ਨਵਾਂ ਬਾਈ, ਪਰ ਮੁੰਨੀ ਤੀਹ ਸਾਲ ਪੁਰਾਣੀ ਹੈ ਸਾਡੇ ਕੋਲੇ।
ਵੀ ਇਹ ਤਰੀਕੇ ਨਾਲ ਬੀਜ ਸਹੀ ਪਊਗਾ। ਜੇਕਰ ਆਪਾਂ ਊਂ ਪਾਉਣ ਲੱਗੇ ਫਿਰ ਤਾਂ ਆਪਾਂ ਦੋ ਕਿੱਲਿਆਂ ਦਾ ਬੀਜ ਹੀ ਇੰਨੀ ਜਗ੍ਹਾ ਦੇ ਵਿੱਚ ਪਾ ਦਾਂਗੇ। ਵੀ ਆਹ ਤਰੀਕਾ ਵਰਤ ਲਓ, ਸਹੀ ਹੈ, ਬੀਜ ਤੁਹਾਡਾ ਸਹੀ ਜਾਊਗਾ, ਨਾਲੇ ਜੰਮੂ ਛੇਤੀ ਵਿੱਚ ਡੀਏਪੀ ਪੈ ਜਾਊਗੀ।
ਹਾਂ, ਨਾ ਸਿੱਧੀ ਰਹਿਣੀ ਨਾ ਸੰਘਣੀ ਹੋਣੀ ਬਈ, ਟੌਪ ਦੀ ਜੰਮੂ।
ਡੀਏ ਹੂੰ ਡੀਏਪੀ ਜਾਂ ਐਨਪੀਕੇ ਪਾ ਲਓ, ਦੋਵਾਂ ਚ ਕੋਈ ਮਰਜ਼ੀ ਚੀਜ਼ ਪਾ ਲਓ।
ਆ ਇੱਕ ਫੁੱਟ ਦਾ ਫਾਸਲਾ ਲੱਗਦਾ ਬਈ।